ਅੱਜ ਵੀ ਰਾਗੀ ਸਿੰਘ ਸ਼ਬਦ ਪੜ੍ਹਦੇ, ਬੈਠਾ ਸੋਢੀ ਰਾਮਦਾਸ। ਤੇ ਕਿਸੇ ਨੇ ਰਾਗੀ ਸਿੰਘ ਦਾ ਬਾਂਹ ਪਕੜ ਕੇ ਆਖਿਆ, ਕਹਿੰਦੇ ਭਾਈ ਸਾਹਿਬ, ਸੋਲਾਂ ਸੌ ਚਾਰ ਨੂੰ ਪ੍ਰਕਾਸ਼ ਹੁੰਦਾ ਏ ਤੇ ਗੁਰੂ ਰਾਮਦਾਸ ਤੇ ਉਦੋਂ ਬੈਠੇ ਸੀ ਜਦੋਂ ਸਰੋਵਰ ਦੀ ਨੀਂਹ ਪੱਥਰ ਰੱਖਿਆ ਗਿਆ, ਤੇ ਤੁਸੀਂ ਅੱਜ ਪੜ੍ਹੀ ਜਾਂਦੇ ਬੈਠਾ ਸੋਢੀ ਰਾਮਦਾਸ। ਉਸ ਭੇਜੇ ਹੋਏ ਰਾਗੀ ਨੇ ਆਖਿਆ, ਕਹਿੰਦੇ ਕਰਮਾਂ ਵਾਲਿਓ, ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀ ਜਿਹੜੀ ਕੁਰਸੀ ਤੇ ਆਫੀਸਰ, ਜਿਹੜੇ ਦਫ਼ਤਰ ਦੇ ਵਿੱਚ ਆਫੀਸਰ ਨਾ ਬੈਠਾ ਹੋਵੇ, ਕਦੇ ਕੁਰਸੀ ਨੇ ਕੰਮ ਕੀਤਾ? ਕਹਿੰਦੇ ਜੀ ਨਹੀਂ। ਕਹਿੰਦੇ ਫਿਰ ਇਹ ਗੱਲ ਪੱਕੀ ਹੈ, ਤੁਹਾਡੀਆਂ ਨਜ਼ਰਾਂ ਹੀ ਕਮਜ਼ੋਰ ਹੋ ਗਈਆਂ ਏ। ਮੈਂ ਅੱਜ ਪੜ੍ਹਿਆ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਕਹਿੰਦੇ ਜੇ ਬੈਠਾ ਏ ਤੇ ਹਫ਼ਤੇ 'ਚ ਦੋ ਤਿੰਨ ਕਰਿਸ਼ਮੇ ਸ੍ਰੀ ਹਰਿਮੰਦਰ ਸਾਹਿਬ ਹੁੰਦੇ ਰਹਿੰਦੇ। ਆਖੋ ਸਤਨਾਮ। ਕਿਸੇ ਦੀ।